ਬੀਤੇ ਦਿਨੀ ਪਿੰਡ ਸਰਾਂਗੜਾ ਵਿਖੇ ਦਲਿਤ ਪਰਿਵਾਰ ਨੂੰ ਜਾਤੀ ਸੂਚਕ ਸ਼ਬਦ ਬੋਲਣ ਅਤੇ ਜਾਨੋਂ ਮਾਰਨ ਦੀਆਂ ਧਮਕੀਆਂ ਦੇਣ ਦੇ ਖਿਲਾਫ ਅਤੇ ਉਹਨਾਂ ਦੀ ਗ੍ਰਿਫਤਾਰੀ ਨੂੰ ਲੈ ਕੇ ਬਾਬਾ ਹਰਜਿੰਦਰ ਸਿੰਘ ਜਥੇਦਾਰ, ਬਾਬਾ ਹਰਜੀਤ ਸਿੰਘ, ਬਾਬਾ ਜਸਵੀਰ ਸਿੰਘ ਖਾਲਸਾ ਪੰਜਾਬ ਪ੍ਰਧਾਨ, ਨਿਰਮਲ ਸਿੰਘ ਪੰਜਾਬ ਪ੍ਰਧਾਨ, ਜੋਗਿੰਦਰ ਸਿੰਘ ਤੇ ਬਾਲਮੀਕੀ ਸਮਾਜ ਵੱਲੋਂ ਪੁਲਿਸ ਥਾਣਾ ਲੋਪੋਕੇ ਦਾ ਘਿਰਾਓ ਕਰਕੇ ਨਾਅਰੇਬਾਜ਼ੀ ਕੀਤੀ ਗਈ ਅਤੇ ਉਹਨਾਂ ਵਿਅਕਤੀਆਂ ਨੂੰ ਗ੍ਰਿਫਤਾਰ ਕਰਨ ਦੀ ਮੰਗ ਕੀਤੀ ਗਈ ਅਤੇ ਇਸ ਮੌਕੇ ਹਲਕਾ ਇੰਚਾਰਜ ਮੈਡਮ ਸੋਨੀਆ ਮਾਨ ਦਾ ਪੁਤਲਾ ਵੀ ਫੂਕਿਆ ਗਿਆ ਅਤੇ ਇਸ ਮੌਕੇ ਡੀਐਸਪੀ ਰਾਜਾ ਸਾਂਸੀ ਦੇ ਭਰੋਸੇ ਤੋਂ ਬਾਅਦ ਧਰਨਾ ਸਮਾਪਤ ਕਰ ਦਿੱਤਾ ਗਿਆ। ਇਸ ਮੌਕੇ ਗੱਲਬਾਤ ਕਰਦੇ ਹੋਏ ਡੀਐਸਪੀ ਇੰਦਰਜੀਤ ਸਿੰਘ ਨੇ ਆਖਿਆ ਕਿ ਪੁਲਿਸ ਥਾਣਾ ਲੋਪੋਕੇ ਵਿਖੇ ਸਾਹਿਬ ਸਿੰਘ, ਕਰਨ ਸਿੰਘ, ਗੁਰਜੀਤ ਸਿੰਘ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ ਅਤੇ ਉਹਨਾਂ ਦੀ ਗ੍ਰਿਫਤਾਰੀ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ।
ਧਰਨਾ ਲਾਇਆ ਗਿਆ ਥਾਣੇ ਲੋਪੋਕੇ ਅੱਗੇ ਤੇ ਘਿਰਾਓ ਕੀਤਾ ਆ, ਇਹ ਕਾਹਦੇ ਸੰਬੰਧ ਵਿੱਚ ਕੀਤਾ ਤੇ ਕੀ ਕੀ ਮੰਗਾਂ ਤੁਹਾਡੀਆਂ?
ਇਹਨਾਂ ਪਾਸ਼ੋ ਇਹਨਾਂ ਨੇ ਕੀ ਕੀਤਾ ਵਾ, ਪ੍ਰਸ਼ਾਸਨ ਨੇ ਪਰਚਾ ਕਰ ਦਿੱਤਾ ਵਾ, ਪਰ ਬੰਦਾ ਕੋਈ ਅਰੈਸਟ ਨਹੀਂ ਕੀਤਾ, ਕਿਉਂਕਿ ਇੱਕ ਤੇ ਉਹ ਹੈ ਸਰਪੰਚ ਆ, ਇੱਕ ਉਹ ਹੈ ਆਮ ਪਾਰਟੀ ਦਾ, ਸਰਕਾਰ ਦਾ ਮੌਜੂਦੇ ਦਾ, ਤੇ ਉਹਦੇ 'ਚ ਜਿਹੜਾ ਵਾ ਅਰੈਸਟ ਨਹੀਂ ਕਰ ਰਹੇ। ਇੱਕ ਉਹਨਾਂ ਨਜਾਇਜ਼ ਜਿਹੜੀਆਂ ਗੋਲੀਆਂ ਚਲਾਈਆਂ, ਠੀਕ ਹੈ ਜੀ, ਉਹ ਸਾਡੇ ਕੋਲ ਵੀਡੀਓ ਸਬੂਤ ਸਾਰਾ ਕੁਝ, ਉਹ ਅਸੀਂ ਐਸ ਐਸਐਚਓ ਸਾਹਿਬ ਨੂੰ ਦਿਖਾ ਦਿੱਤਾ ਸਾਰਾ ਕੁਝ ਜੀ। ਤੇ ਉਹ ਜਿਹੜਾ ਵਾ ਹੁਣ ਅਸੀਂ ਐਸਐਚਓ ਸਾਹਿਬ ਨੂੰ ਇਹ ਗੱਲ ਕਹੀ ਆ ਵੀ ਜਾਂ ਤੇ ਭਾਈ ਸਾਹਿਬ ਜੀ ਤੂੰ ਉਹਨਾਂ ਦੇ ਬੰਦੇ ਲਿਆਏ ਆ ਫੜ ਕੇ ਅਰੈਸਟ ਕਰ ਲਾ, ਠੀਕ ਆ, ਕਿਉਂਕਿ ਵੇਖੋ ਜਾਂ ਤੇ ਹਥਿਆਰੇ ਲੈ ਆਉਣ ਤੇ ਸਾਨੂੰ ਪਤਾ ਲੱਗਿਆ ਲਾਇਸੈਂਸੀ ਆ, ਉਹ ਹਥਿਆਰ ਸਾਨੂੰ ਨਹੀਂ ਪਤਾ ਉਹ ਨਜਾਇਜ਼ ਆ ਕਿ ਜਾਇਜ਼ ਆ। ਉਹ ਜਿਹੜੇ ਆ ਲਾਇਸੈਂ- ਉਹਦੇ ਨਾਲ ਗੋਲੀਆਂ ਚਲਾ ਰਹੇ ਆ ਤੇ ਨਾ ਉਹਨਾਂ ਬੰਦੇ ਅਰੈਸਟ ਕੀਤੇ ਆ ਤੇ ਨਾ ਹੀ ਮਤਲਬ ਜਿਹੜਾ ਵਾ ਉਹਨਾਂ ਨੇ ਇੱਕ ਪਰਚਾ ਕੱਟ ਕੇ ਤੇ ਇੱਕ ਜਿਹੜੀ ਆ ਖਾਨਾ ਪੂਰਤੀ ਕਰ ਦਿੱਤੀ ਆ ਵੀ ਜਿਹੜਾ ਅਸੀਂ ਪਰਚਾ ਕਰ ਦਿੱਤਾ ਵਾ ਤੇ ਅਰੈਸਟ ਕਰ ਲਾਂਗੇ ਜੇ ਸਾਨੂੰ ਮਿਲ ਨਹੀਂ ਰਹੇ। ਕਿਉਂਕਿ ਇਹਨਾਂ ਨੂੰ ਕਿਹਾ ਵੀ ਅਸੀਂ ਮਿਲਣੇ ਜਾਂ ਨਹੀਂ ਮਿਲਣੇ ਉਹ ਸਾਡੀ ਸਿਰਦਰਦੀ ਨਹੀਂ, ਉਹ ਤੁਹਾਡੀ ਆ। ਉਹਨਾਂ ਨੂੰ ਤੁਸੀਂ ਸਾਨੂੰ ਪਤਾ ਹੋਵੇ ਸਰਕਾਰ ਜਦੋਂ ਗੌਰ, ਇਹਨੂੰ ਕਹਿੰਦੇ ਗੌਰਮੈਂਟ, ਤੇ ਜੇ ਗੌਰ ਕਰੇ ਤੇ ਮਿੰਟ ਦੇ ਵਿੱਚ ਜਿਹੜਾ ਵਾ ਸਾਰਾ ਕੰਮ ਕਰ ਲੈਂਦੀ ਆ, ਠੀਕ ਆ। ਇਹ ਕਰਕੇ ਅਸੀਂ ਜਿਹੜਾ ਵਾ ਇਹਨਾਂ ਦਾ ਅੱਜ ਜਿਹੜਾ ਵਾ ਘਰੋਂ ਥਾਣੇ ਦਾ ਕੀਤਾ।
ਹੁਣ ਐਸਐਚਓ ਸਾਹਿਬ ਤੁਹਾਨੂੰ ਮਿਲੇ ਆ, ਕੀ ਵਿਸ਼ਵਾਸ ਦਵਾਇਆ ਆ ਉਹਨਾਂ?
ਮਿਲੇ। ਉਹ ਉਹਨਾਂ ਨੇ ਸਾਨੂੰ ਥੋੜਾ ਸਮਾਂ ਕਿਹਾ ਵੀ ਥੋੜਾ ਸਮਾਂ ਦਿਓ ਸਾਨੂੰ। ਉਹ ਗੱਲ ਕਰ ਰਹੇ ਆਪਣੇ ਅਫਸਰਾਂ ਦੇ ਨਾਲ ਕਰਕੇ ਸਾਨੂੰ ਦੱਸਦੇ ਆ, ਜੇ ਨਹੀਂ ਕਰਨਗੇ ਤਾਂ ਅਸੀਂ ਘਰੋਂ ਜਿਹੜਾ ਇਹ ਢਾਵਾਂਗੇ ਨਹੀਂ, ਇਹਨਾਂ ਨੂੰ ਬੰਦੇ ਅਰੈਸਟ ਕਰਨੇ ਹੀ ਪੈਣਗੇ।
ਇਹਦੇ ਵਿੱਚ ਕੋਈ ਗੋਲੀ ਗਾਲੀ ਚੱਲੀ ਆ ਕੀ?
ਚੱਲੀ ਆ, ਸਾਡੇ ਕੋਲ ਵੀਡੀਓ ਆ ਪ੍ਰੂਫ ਸਮੇਤ। ਅਸੀਂ ਕੋਈ ਦੂਜੀ ਗੱਲ ਕਰ ਹੀ ਨਹੀਂ ਸਕਦੇ, ਕਿਉਂਕਿ ਜੇ ਉਹ ਮੰਨ ਲਓ ਕੋਈ ਸਾਡੇ ਕੋਲ ਬਹੁਤ ਜ਼ਿਆਦਾ ਸੰਗਤ ਜਾਂਦੀ, ਕਈ ਵਾਰੀ ਉਹ ਜਾ ਕੇ ਕਹਿ ਦਿੰਦੀ ਆ ਸਾਨੂੰ ਵੀ ਬਾਬਾ ਜੀ ਸਾਨੂੰ ਉਹਨਾਂ ਨੇ ਸ਼ਬਦ ਬੋਲਿਆ, ਪਰ ਅਸੀਂ ਉਹ ਕਹਿ ਦਈਦਾ ਵੀ ਜਿੰਨਾ ਚਿਰ ਤੱਕ ਸਬੂਤ ਨਹੀਂ ਉਹਨਾਂ ਚਿਰ ਤੱਕ ਤੁਹਾਡੀ ਗੱਲ ਨਹੀਂ ਕਰਾਂਗੇ। ਉਹ ਮੁੰਡੇ ਨੇ ਫੋਨ ਲਾ ਕੇ ਵੀਡੀਓ ਬਣਾਈਆਂ, ਫਿਰ ਉਹਨੇ ਵੀ ਕਿਹਾ ਵੀ ਤੇਰਾ ਇਦਾਂ ਦੇ ਸ਼ਬਦ ਬੋਲਣ ਡਿਆ।
ਗੋਲੀਆਂ
ਸਾਂਗੜੇ ਪਿੰਡ ਤੋਂ ਸਰਪੰਚ ਜਿਹੜਾ ਬਹੁਤ ਹੀ ਜ਼ਿਆਦਾ ਨਿੰਦਨਯੋਗ ਜਿਹੜੀ ਹਰਕਤ ਉਹਨੇ ਕੀਤੀ ਆ, ਜਿਹੜਾ ਇੱਕ ਮੋਹਤਬਾਰ ਹੋ ਕੇ ਉਹਨੇ ਜਿਹੜਾ ਜਾਤੀ ਸ਼ੁੱਧ ਸ਼ਬਦ ਵਰਤੇ ਆ, ਕਿਉਂਕਿ ਜਿਹੜੀ ਮੋਹਤਬਾਰ ਨੂੰ ਇਹ ਗੱਲ ਕਦੇ ਵੀ ਇਹ ਚੀਜ਼ ਨਹੀਂ ਚਾਹੀਦੀ, ਕਿਉਂਕਿ ਮੋਹਤਬਾਰ ਦਾ ਫਰਜ਼ ਹੁੰਦਾ ਕਿ ਸਾਰਿਆਂ ਨੂੰ ਇਕੱਤਰਤਾ ਰੱਖਣਾ, ਇਕੱਠ ਰੱਖਣਾ ਕਰਕੇ ਜਾਂ ਸਮਝਾਉਣਾ। ਤੇ ਇੱਕ ਜੇ ਮੋਹਤਬਾਰ ਬਣ ਕੇ ਸਰਪੰਚ ਬਣ ਕੇ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ, ਇਹਨੇ ਲੋਕਾਂ ਨੂੰ ਕੀ ਸੇਧ ਦੇਣੀ ਆ?
ਜਿਹੜਾ ਆਪ ਹੀ ਜਿਹੜਾ ਜਾਤੀ ਸੂਚਕ ਸ਼ਬਦ ਵਰਤਣ ਡਿਆ, ਤੇ ਅਸੀਂ ਇਸ ਦੀ ਤਿੱਖੇ ਸ਼ਬਦਾਂ ਨਾਲ ਨਿਖੇਧੀ ਕਰਦੇ ਹਾਂ, ਨਿੰਦਿਆ ਕਰਦੇ ਹਾਂ। ਜੇ ਇਹਨਾਂ ਦੀ ਅਰੈਸਟ ਨਾ ਪਈ ਤੇ ਜਿਹੜਾ ਇੱਥੇ ਵੱਡੇ ਲੈਵਲ ਤੇ ਜਿਹੜਾ ਸੰਘਰਸ਼ ਹੋਵੇਗਾ, ਇਹ ਪੂਰੇ ਪੰਜਾਬ ਜਿਹੜਾ ਪੂਰੇ ਪੰਜਾਬ ਕਾਲ ਬੰਦ ਦਿੱਤੀ ਜਾਊਗੀ ਪੂਰੇ ਪੰਜਾਬ ਦੀ।
ਬਸ ਸਮਾਂ ਨਹੀਂ ਲੈਣਾ। ਇੱਕ ਨਿੰਦਣਯੋਗ ਜਿਹੜੀ ਗੱਲ ਵਾ, ਜਿਹੜੇ ਜਨਰਲ ਭਾਈਚਾਰੇ ਦੇ ਸਰਪੰਚ ਸਾਹਿਬ ਨੇ ਮੌਜੂਦਾ ਮੌਜੂਦਾ ਸਰਕਾਰ ਦੇ, ਅਗਰ ਉਹਨਾਂ ਨੂੰ ਕਿਸੇ ਨੇ ਕੋਈ ਲਫ਼ਜ਼ ਕਿਹਾ ਵਾ ਤੇ ਉਹਨਾਂ ਨੂੰ ਚਾਹੀਦਾ ਕਿ ਪ੍ਰਸ਼ਾਸਨ ਦੇ ਕੋਲ ਖੁਦ ਆਉਣਾ, ਪ੍ਰਸ਼ਾਸਨ ਦੇ ਕੋਲੋਂ ਪੈਰਵਾਈ ਕਰਾਉਣੀ। ਪਰ ਉਹਨਾਂ ਨੇ ਪ੍ਰਸ਼ਾਸਨ ਦੀਆਂ ਵੀ ਧੱਜੀਆਂ ਉਡਾ ਕੇ ਖੁਦ ਆਪ ਹੀ ਪ੍ਰਸ਼ਾਸਨ ਬਣ ਗਿਆ, ਸਰਪੰਚ ਵੀ ਆਪ ਬਣ ਗਿਆ ਤੇ ਪ੍ਰਸ਼ਾਸਨ ਵੀ ਆਪ ਬਣ ਗਿਆ। ਨਿੰਦਣਯੋਗ ਜਿਹੜੇ ਉਹਨਾਂ ਨੇ ਸ਼ਬਦ ਬੋਲੇ ਨੇ, ਜਿਹੜੀਆਂ ਸਾਡੀਆਂ ਛਾਤੀਆਂ ਛਿੱਲਤੀਆਂ, ਸਾਡੀਆਂ ਧੀਆਂ ਭੈਣਾਂ ਨੂੰ ਗੰਦੀਆਂ ਗਾਲਾਂ ਕੱਢੀਆਂ ਨੇ, ਜਾਤੀ ਬੋਲ ਜਿਹੜੇ ਬੋਲੇ ਨੇ। ਔਰ ਸਭ ਤੋਂ ਨਿੰਦਣਯੋਗ ਗੱਲ ਇਹ ਵਾ ਕਿ ਉਹਨਾਂ ਨੇ ਨਜਾਇਜ਼ ਹਥਿਆਰ ਹਥਿਆਰਾਂ ਦੇ ਨਾਲ ਜਿਹੜੀਆਂ ਪਿਸਟਲਾਂ ਦੋ ਦੋ, ਉਹਨਾਂ ਦੇ ਨਾਲ ਜਿਹੜੇ ਅਣਪਛਾਤੇ ਵਿਅਕਤੀ ਵੀ ਆਏ ਆ, ਉਹ ਵੀ ਉਹਨਾਂ ਨੇ ਜਿਹੜੇ ਲਿਆਂਦੇ ਆ। ਪ੍ਰਸ਼ਾਸਨ ਨੂੰ ਅਸੀਂ ਉਹ ਵੀ ਬੇਨਤੀ ਲਾਈ ਆ ਕਿ ਉਹਨਾਂ ਦੇ ਜਿਹੜੇ ਪਿਸਟਲ ਆ ਉਹ ਵੀ ਜ਼ਬਤ ਕੀਤੇ ਜਾਣ ਔਰ ਉਹਨਾਂ ਦੇ ਲਾਇਸੈਂਸ ਵੀ ਵੈਰੀਫਾਈ ਕੀਤੇ ਜਾਣ। ਅਗਰ ਕਿਸੇ ਗਰੀਬ ਬੰਦੇ ਦੇ ਕੋਲੋਂ ਕਬੂਤਰ ਮਾਰਨ ਵਾਲਾ ਪਿਸਤੌਲ ਵੀ ਫੜਿਆ ਜਾਵੇ ਨਾ, ਤੇ ਉਹਦੇ ਘਰ ਦਾ ਸਾਰਾ ਟੱਬਰ ਚੁੱਕ ਕੇ ਬਹਾਉਂਦਾ, ਤੇ ਫਿਰ ਇਹਨੂੰ ਕਿਉਂ ਨਹੀਂ ਪਾਇਆ? ਸਾਡਾ ਬੇਨਤੀ ਇਹੋ ਹੀ ਆ ਪ੍ਰਸ਼ਾਸਨ ਦੇ ਅੱਗੇ ਵੀ ਔਰ ਇੱਥੋਂ ਦੀ ਸਰਕਾਰ ਦੇ ਅੱਗੇ ਵੀ, ਅਗਰ ਸਾਡੇ ਨਾਲ ਨਿਜਾਤੀ ਹੋਊਗੀ ਤਾਂ ਤਿੱਖਾ ਸੰਘਰਸ਼ ਹੋਊਗਾ, ਵੱਡੇ ਪੱਧਰ ਤੇ ਪੰਜਾਬ ਬੰਦ ਦੀ ਕਾਲ ਵੀ ਦਿੱਤੀ ਜਾਊਗੀ ਔਰ ਅਸੀਂ ਡਟ ਕੇ ਇਹਨਾਂ ਦਾ ਮੁਕਾਬਲਾ ਕਰਾਂਗੇ।
ਤੇ ਮੇਰੀ ਤੇ ਹੱਥ ਜੋੜ ਕੇ ਬੇਨਤੀ ਆ ਪ੍ਰਸ਼ਾਸਨ ਅਗਾੜੀ ਵੀ, ਕਿਉਂਕਿ ਇਹ ਜੀ ਢਿੱਲੀ ਕਾਰਵਾਈ ਨਾ ਕਰਨ, ਕਿਉਂਕਿ ਕਈ ਵਾਰੀ ਪੋਲੀਟੀਕਲ ਦਬਾਅ ਹੁੰਦਾ ਵਾ। ਤੇ ਪਰ ਮੈਂ ਅੱਗੇ ਵੀ ਦੱਸਿਆ ਗਿਆ ਕਿ ਚਲੋ ਮਹਾਰਾਜ ਦੀ ਮਿਹਰ ਆ, ਬੱਤੀ ਤੇਤੀ ਐਮਐਲਏ ਸਾਡੇ ਵੀ ਹੈਗੇ ਆ, ਪਰ ਸਾਡੇ ਜਿਹੜੇ ਐਮਐਲਏ ਸਾਡੇ ਗਰੀਬ ਗੁਰਬੇ ਦੀ ਬਾਂਹ ਘੱਟ ਫੜਦੇ ਆ। ਜੇ ਉਹ ਵੀ ਬਾਂਹ ਫੜਨ ਤੇ ਮੈਂ ਤੇ ਮਹਾਂਪੁਰਸ਼ਾਂ ਦਾ ਬਹੁਤ ਬਹੁਤ ਧੰਨਵਾਦੀ ਆ ਕਿ ਵੇਖੋ ਇੱਕ ਨਹੀਂ ਅਨੇਕਾਂ ਥਾਵਾਂ ਤੇ ਜਾਈਦਾ, ਮਹਾਂਪੁਰਸ਼ ਦੀ ਦੇਣ ਹੀ ਆ ਕਿ ਜਿਹੜੀ ਸੰਗਤ ਇਕੱਤਰ ਹੁੰਦੀ ਆ। ਤੇ ਚਾਹੇ ਮੀਡੀਆ ਦਾ ਬਹੁਤ ਬਹੁਤ ਧੰਨਵਾਦੀ ਆ, ਕਿਉਂਕਿ ਗਰੀਬ ਗੁਰਬੇ ਦੀ ਬਾਂਹ ਫੜਦੇ, ਕੋਈ ਖਬਰ ਲੱਗਦੀ ਹੈ ਕਾਰਵਾਈ ਹੁੰਦੀ, ਉੱਦਾਂ ਤਾਂ ਕੋਈ ਕਾਰਵਾਈ ਨਹੀਂ ਹੁੰਦੀ। ਇਸ ਕਰਕੇ ਮੈਂ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦੀ ਆ ਤੇ ਪ੍ਰਸ਼ਾਸਨ ਦੇ ਵੀ ਬਹੁਤ ਬਹੁਤ ਧੰਨਵਾਦੀ ਜੇ ਕਾਰਵਾਈ ਕਰਨਗੇ, ਜੇ ਨਾ ਕਰਨਗੇ ਜੋ ਬਾਬਾ ਹਰਜਿੰਦਰ ਸਿੰਘ ਜੀ ਮਹਾਂਪੁਰਸ਼ ਹੁਕਮ ਲਾਉਣਗੇ ਉਹਨਾਂ ਅਨੁਸਾਰ ਹੀ ਕਾਰਵਾਈ ਕਰਾਵਾਂਗੇ।
ਵੱਲੋਂ ਕੋਈ ਸੋਸ਼ਲ ਮੀਡੀਆ ਤੇ ਵੀਡੀਓ ਵੀ ਵਾਇਰਲ ਹੋ ਰਹੀ ਆ ਕਿ ਜਾਤੀ ਸੂਚਕ ਸ਼ਬਦ ਬੋਲੇ ਗਏ ਨੇ, ਕੀ ਮਾਮਲਾ ਹੈ ਜੀ?
ਇਹ ਕੱਲ ਥਾਣੇ ਲੋਪੋਕੇ ਵਿਖੇ ਅਸੀਂ ਜਿਹੜਾ ਵਾ ਉਹ ਇੱਕ ਮੁਕੱਦਮਾ ਦਰਜ ਕੀਤਾ ਜੀ। ਜਿਹੜੀ ਤੁਸੀਂ ਵੀਡੀਓ ਵਾਇਰਲ ਦੀ ਗੱਲ ਕਰ ਰਹੇ ਹੋ, ਉਹ ਲਖਵਿੰਦਰ ਸਿੰਘ ਦੇ ਅ, ਬਿਆਨਾਂ ਦੇ ਜਿਹੜੇ ਅ, ਵਿਅਕਤੀ ਵੱਲੋਂ ਜਿਹੜਾ ਵਾ ਉਹ ਲਫ਼ਜ਼ ਜਿਹੜੇ ਆ ਵਰਤੇ ਗਏ ਆ, ਉਹਦੇ ਖਿਲਾਫ ਜਿਹੜਾ ਵਾ ਅਸੀਂ ਮੁਕੱਦਮਾ ਦਰਜ ਕਰਕੇ ਤੇ ਤਫਤੀਸ਼ ਕਰ ਰਹੇ ਹਾਂ। ਅੱਜ ਸਾਡੀਆਂ ਪਾਰਟੀਆਂ ਵੀ ਅ, ਜਿਹੜੀਆਂ ਨੇ ਉਹ ਇਲਾਕੇ ਦੇ ਵਿੱਚ ਨੇ, ਜਲਦੀ ਉਹਨਾਂ ਨੂੰ ਅਰੈਸਟ ਕਰਕੇ ਕਾਨੂੰਨ ਦੇ ਮੁਤਾਬਕ ਜਿਹੜੀ ਆ ਉਹ ਸਜ਼ਾ ਦਿੱਤੀ ਜਾਵੇ।
ਸਮਾਜ ਵੱਲੋਂ ਵੀ ਕੁਝ ਮੰਗਾਂ ਰੱਖੀਆਂ ਗਈਆਂ ਨੇ ਜੀ, ਇਕੱਠੇ ਹੋਏ ਨੇ, ਅੱਜ ਧਰਨਾ ਲਾਇਆ ਥਾਣੇ ਦੇ ਬਾਹਰ।
ਕੋਈ ਗੱਲ ਨਹੀਂ ਜੀ, ਜੋ ਵੀ ਅ, ਜਾਇਜ਼ ਮੰਗਾਂ ਨੇ ਇਹਨਾਂ ਦੀਆਂ ਉਹ ਬਿਲਕੁਲ ਅ, ਜਿਹੜੀਆਂ ਹੈਗੀਆਂ ਨੇ ਉਹ ਕਾਨੂੰਨ ਇਹਨਾਂ ਦੇ ਨਾਲ ਆ ਤੇ ਅਸੀਂ ਹਰ ਤਰ੍ਹਾਂ ਨਾਲ ਸਹਿਮਤ ਹਾਂ।
ਠੀਕ ਹੈ ਜੀ।